ਸੋ ਕਹੋ ਤਲ ਗੁਰ ਸੇਵੀਐ ਅਨਸ ਸਹਜ ਸੁਪਾਈ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖੁ ਹੋਵੈ ਸਹ ਤਖੁ ਸੰਮਨੀ ਨੂਰ ਅਰਸ ਹਾਂ ਕਰਸ ਹਾਂ ਤੁਧ ਡਿਠੇ ਸੱਚੇ ਬਾਤ ਸਹਾ ਮਾਲ ਜਨਮ ਜਨਮ ਦੀ ਸਜਣ ਸੱਚਾ ਬਾਤ ਸਹਾ ਸਿਰਸਾ ਹਾਂਦ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਐ ਸਵਨਾੰਦਾ ਵੇਸਾ ਹੋ ਸਤਨਾਮ ਸ੍ਰੀ ਮਹਲਾ ਪੰਜਵਾ ਮਾਇਆ ਮੋ ਮਗਨ ਆਂਧਾਰੇ ਦੇਵ ਨਾਰ ਨਾ ਜਾਣ ਜੀਉ ਪਿੰਡ ਸਾਜ ਜਿਨ ਰਚੇ ਆ ਬਲ ਆਪਨ ਕਰ ਮਾਨ ਮਾਇਆ মোহ ਮਗਨ ਆਂਧਾਰੈ ਪਿੰਡ ਸਾਜ ਜਿਨ ਰਚੇ ਆ ਬਾਲ ਆਪਨੋ ਕਰਮਾਨ ਮਾਨ ਮੂੜੇ ਦੇਖ ਰਿਹਾ ਪ੍ਰਭ ਸੁਆਮੀ ਜੋ ਕਿਸ਼ ਕਰ ਹੈ ਸੋਈ ਸੋਈ ਜਾਣੈ ਰਹਿ ਨਾ ਕਸ਼ੂ ਛਾਨੀ ਰਹਾਉ ਜਿਹ ਬਾ ਸਵਾਦ ਲੋਭ ਮਦ ਮਾਤੋ ਉਪਜੇ ਆਨਕ ਬੇਕਾਰ ਬਹੁਤ ਜੋਨ ਪਰਮਤ ਦੁਖ ਪਾਇਆ ਹੋ ਮੈਂ ਬੰਦਨ ਕੇ ਪਾਰਾ ਵਾੜ ਆਨਕ ਪੜਦੇ ਬਹਿ ਪਰਦਾ ਨਾ ਸੰਗ ਫਾਕਾ ਚਿੱਤਰ ਗੁਪਤ ਜਬ ਲੇਖਾ ਮੰਗ ਤਵ ਕੌਣ ਪੜਦਾ ਤੇਰਾ ਟਾਕਾ ਦਿਆਲ ਪੂਰਨ ਦੁਖ ਭੰਜਨਾ ਤੁਮ ਬਿਨ ਓਟ ਨਾ ਕਾਈ ਕਾੜ ਲੇ ਹੋ ਸੰਸਾਰ ਸਾਗਰ ਮਹਿ ਨਾਨਕ ਪ੍ਰਭ ਸਰਣਾਇ ਦੀਨ ਦਇਆਲ ਪੂਰਨ ਦੁਖ ਭੰਜਨਾ ਤੁਮ ਬੇਨਾ ਉਟ ਨ ਕਾਈਂ ਕਾੜ ਲੇਹੋ ਸੰਸਾਰ ਸਾ ਕਰਮਹਿ नानक प्रावरण वाहि गुरु जी का ख़ालसा वाहि गुरू जी की फतेह